भारतीय जनता पार्टी का आज का नहीं, सरकारें बदलती रही, लेकिन पंजाब के पानी को लेकर हमारा जो स्टैंड है बिल्कुल साफ है कि हम पंजाब के साथ हैं, पंजाब के किसान के साथ हैं, पंजाबियों के साथ हैं। आज भी उसमें कोई परिवर्तन नहीं है और ऐसा भी नहीं है कि ये कोई पहली बार प्रस्ताव अ, असेंबली में आएगा, अनेक बार आया। एस एस वाई एल के मामले में आया, बीजेपी दृढ़ता के साथ खड़ी रही। हमारे नेता जो पुराने थे, सबने एक ही स्टैंड लिया पानी को। लेकिन यहां एक प्रश्न जरूर खड़ा होता है कि ये देश संविधान से चलता है, फेडरल स्ट्रक्चर है, किसी भी को अपने हाथ में चीजें लेने का अधिकार नहीं हो सकता। कल को हिमाचल कहे कि ये जो शाहान वो उनका डैम है, उसका उसका भी समय निकल गया लीज का, वो कल को वहां ताला लगा दे, ऐसा नहीं है। अपना ये कहना है कि अगर पिछले तीन साल में सरकार को बताना चाहिए कि हरियाणा को इन दिनों में कितना कितना पानी दिया गया। जो मेरे पास जानकारी है कि इन दिनों में उनके हिस्से से ज्यादा पानी पिछले तीन साल भी दिया गया है, तो फिर इस बार मुद्दा क्यों बना? ये हमारी इससे ही ये लगता है कि राजनीति ज्यादा है, समस्या राई का पहाड़ बनाया जा रहा है।
ਪੰਜਾਬ ਦੇ ਅੰਦਰ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਜੋ ਪੰਜਾਬ ਦੀ ਸਰਕਾਰ ਨੇ ਬੁਲਾਇਆ, ਪਿਛਲੇ ਦਿਨ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਅੰਦਰ ਪਾਣੀਆਂ ਦੀ ਵੰਡ ਨੂੰ ਲੈ ਕੇ ਜੋ ਚੱਲ ਰਿਹਾ ਸੀ, ਉਹਦੇ ਅੰਦਰ ਜੋ ਪਹਿਲਾਂ ਸਮਝੌਤੇ ਹੋਏ, ਕਿਉਂਕਿ ਜਿਹੜਾ ਪੰਜਾਬ ਆ, ਪੰਜਾਬ ਦੇ ਨਾਲ ਲੱਗਦੇ ਸੂਬੇ, ਚਾਹੇ ਹਰਿਆਣਾ, ਰਾਜਸਥਾਨ, ਉਹ ਜਿਹੜੇ ਰਿਪੇਰੀਅਨ ਸਟੇਟ ਨਹੀਂ ਆ। ਜਿਹੜਾ ਰਿਪੇਰੀਅਨ ਇੰਟਰਨੈਸ਼ਨਲ ਰਿਪੇਰੀਅਨ ਐਕਟ ਆ, ਉਹਦੇ ਮੁਤਾਬਕ ਜਦੋਂ ਕਿਸੇ ਸੂਬੇ ਦੇ ਅੰਦਰੋਂ ਕੋਈ ਦਰਿਆ, ਨਦੀ, ਨਾਲਾ ਲੰਘਦਾ, ਉਹਦੇ ਕੰਢੇ ਤੇ ਰਹਿਣ ਵਾਲੇ ਲੋਕ, ਉਹਨਾਂ ਦੇ ਉਹਨਾਂ ਦੇ ਆਲੇ ਦੁਆਲੇ ਰਹਿਣ ਵਾਲੇ ਲੋਕ ਉਹਦੇ ਹੱਕਦਾਰ ਹੁੰਦੇ ਆ। ਨਾ ਤਾਂ ਹਰਿਆ ਹਰਿਆਣਾ ਸਾਡੇ ਨਾਲ, ਉਹਦੇ ਵਿੱਚੋਂ ਕੋਈ ਦਰਿਆ ਲੰਘਦਾ, ਜੇ ਲੰਘਦਾ ਤਾਂ ਜਮਨਾ ਵੀ ਜਾਂਦੀ ਹੈ, ਉਹਦੇ ਵਿੱਚੋਂ ਵੀ ਸਾਨੂੰ ਹਿੱਸਾ ਮਿਲਣਾ ਚਾਹੀਦਾ। ਨਾ ਰਾਜਸਥਾਨ ਦੇ ਨਾਲ ਕੋਈ ਲੰਘਦਾ, ਕਿਉਂਕਿ ਇੱਕ ਨਰਮਦਾ ਦੇ ਨਰਮਦਾ ਦਾ ਇੱਕ ਡਿਸਪਿਊਟ ਸੀਗਾ, ਵਾਟਰ ਡਿਸਪਿਊਟ, ਉਹ ਉੱਨੀ ਸੌ ਤਿਹੱਤਰ ਚ ਡਿਸਾਈਡ ਕੀਤਾ। ਉਹਦੇ ਵਿੱਚ ਗੁਜਰਾਤ, ਮੱਧ ਪ੍ਰਦੇਸ਼ ਔਰ ਮਹਾਰਾਸ਼ਟਰ ਦਾ ਡਿਸਪਿਊਟ ਚੱਲਦਾ ਸੀ। ਉਹਦੇ ਵਿੱਚ ਰਾਜਸਥਾਨ ਵੀ ਪਾਰਟੀ ਬਣ ਗਿਆ ਜਾ ਕੇ ਵੀ ਸਾਨੂੰ ਵੀ ਇਹਦੇ ਵਿੱਚੋਂ ਹਿੱਸਾ ਦਿਓ। ਔਰ ਉਸ ਟ੍ਰਿਬਿਊਨਲ ਨੇ ਸਪਸ਼ਟ ਕਿਹਾ ਵੀ ਤੁਸੀਂ ਸਾਡੇ ਸਹਿ ਰਿਪੇਰੀਅਨ ਨਹੀਂ, ਵੀ ਤੁਸੀਂ ਇਹਦੇ ਵਿੱਚ ਆਓ, ਤੁਸੀਂ ਜਿਹੜਾ ਵਾਟਰ ਡਿਸਪਿਊਟ ਐਕਟ ਉੱਨੀ ਸੌ ਛਪੰਜਾ ਆ, ਉਹਦੇ ਉਹਦੀ ਤੁਸੀਂ ਉਲੰਘਣਾ ਕਰ ਰਹੇ। ਤਾਂ ਪੰਜਾਬ ਨੇ ਪਿਛਲੇ ਸਮਿਆਂ 'ਚ ਜਦੋਂ ਇਹ ਪੁਨਰਗਠਨ ਹੋਇਆ ਪੰਜਾਬ ਦਾ ਉੱਨੀ ਸੌ ਛਿਆਹਠ ਦੇ ਅੰਦਰ, ਜਿਹੜੀ ਵੰਡ ਹੋਈ ਵੀ ਤਿੰਨ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਹਰਿਆਣਾ, ਤਿੰਨ ਪੁਆਇੰਟ ਪੰਜ ਮਿਲੀਅਨ ਏਕੜ ਪੰਜਾਬ ਜਿਹੜਾ ਸੱਤ ਪੁਆਇੰਟ ਦੋ ਤੋਂ ਜ਼ੀਰੋ ਪੁਆਇੰਟ ਦੋ ਦਿੱਲੀ ਨੂੰ, ਜਦ ਉਹਦੇ ਮੁਤਾਬਕ ਵੰਡ ਚੱਲ ਰਹੀ ਆ। ਠੀਕ ਆ, ਕਿਸੇ ਨੂੰ ਜ਼ਰੂਰਤ ਆ, ਕਦੇ ਵੱਧ ਕਰ ਲੈ ਲਿਆ ਪਾਣੀ, ਕਦੇ ਘੱਟ ਲੈ ਲਿਆ, ਪਰ ਹੁਣ ਪੰਜਾਬ ਦੇ ਹਾਲਾਤ ਵੀ ਬਹੁਤ ਜਿਹੜੇ ਆ ਮਾੜੇ ਆ ਪਾਣੀ ਦੇ ਪੱਖੋਂ, ਬਹੁਤ ਡਾਰਕ ਜ਼ੋਨ 'ਚ ਸਾਡੇ ਬਲਾਕ ਚਲੇ ਗਏ। ਔਰ ਉਸ ਸਮੇਂ ਹੋ ਸਕਦਾ ਪਾਣੀ ਸਾਡੇ ਕੋਲ ਜ਼ਿਆਦਾ ਹੋਵੇ, ਸਾਡੀ ਜ਼ਮੀਨ ਨਾ ਵਾਹੀ ਯੋਗ ਸਾਰੀ ਹੋਵੇ, ਉਦੋਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਹੋਣ, ਪਰ ਹੁਣ ਜਿਹੜੇ ਹਾਲਾਤ ਆ, ਬਾਰਿਸ਼ਾਂ ਵੀ ਘਟੀਆਂ, ਪਾਣੀ ਵੀ ਸਾਡੇ ਕੋਲ ਘੱਟ ਆ। ਇਨਸਾਨੀਅਤ ਦੇ ਨਾਤੇ ਹਿਊਮੈਨਿਟੇਰੀਅਨ ਗਰਾਊਂਡ ਤੇ ਆਪਾਂ ਵੀ ਚਾਹੁੰਦੇ ਹਾਂ ਵੀ ਸਾਡੇ ਭੈਣ ਭਰਾ ਕੋਈ ਪਿਆਸਾ ਨਾ ਰਹੇ, ਪਰ ਇਹ ਨਾ ਹੋਵੇ ਆਪਾਂ ਦੂਸਰੇ ਨੂੰ ਪਾਣੀ ਦਿੰਦੇ ਦਿੰਦੇ ਸਾਡਾ ਪੰਜਾਬ ਸਟੇਟ ਹੀ ਡਰਾਈ ਹੋ ਜਾਵੇ। ਇਸ ਕਰਕੇ ਜਿਹੜਾ ਅੱਜ ਕਿਉਂਕਿ ਇਨੀਸ਼ੀਏਟਿਵ ਲਿਆ, ਪਹਿਲਾਂ ਸਰਕਾਰਾਂ ਇਕੱਠੀਆਂ ਨਹੀਂ ਸੀ ਹੁੰਦੀਆਂ, ਮੁੱਖ ਮੰਤਰੀ ਸਾਹਿਬ ਨੇ ਇਨੀਸ਼ੀਏਟਿਵ ਲਿਆ ਔਰ ਇਕੱਠੇ ਕੀਤਾ ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਪਾਰਟੀਆਂ ਨੇ ਖੜੇ ਔਰ ਇਕੱਠੇ ਹੋ ਕੇ ਕਿਹਾ ਵੀ ਸਾਨੂੰ ਪੰਜਾਬ ਦੇ ਹਿੱਤਾਂ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਖੜਨਾ ਚਾਹੀਦਾ। ਇਸ ਕਰਕੇ ਉਹਦੇ ਨਾਲ ਪਾਰਟੀ ਮੀਟਿੰਗ 'ਚ ਵੀ ਸਰਬਸੰਮਤੀ ਨਾਲ ਫੈਸਲਾ ਹੋਇਆ। ਅੱਜ ਵੀ ਜਿਹੜਾ ਸੈਸ਼ਨ ਬੁਲਾਇਆ, ਉਹਦੇ ਵਿੱਚ ਪੰਜਾਬ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਬਹੁਜਨ ਸਮਾਜ ਪਾਰਟੀ ਸਟੇਟ ਦੇ ਪੱਖ ਦੇ ਵਿੱਚ ਜਿਹੜਾ ਉਹ ਵੋਟ ਕਰੇਗੀ।